ਰੌਣਕ ਪੰਜਾਬ ਦੀ ਤੇ ਉਡੀਕ ਮੀਡੀਆ ਪਾਰਟਨਰ ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪ੍ਰੋਗਰਾਮ vicharvtandra ਦੇ ਵਿੱਚ ਮੈਂ ਹਾਂ ਸ਼ੀਤਲ ਠਾਕੁਰ। ਰਾਜਨੀਤਿਕ ਖਬਰਾਂ ਦੇ ਉੱਤੇ ਚਰਚਾ ਚੱਲਦੀ ਹੈ ਜੀ ਇਸ ਪ੍ਰੋਗਰਾਮ ਦੇ ਵਿੱਚ। ਸੋ ਸਾਡੇ ਨਾਲ ਮਾਹਿਰ ਮਹਿਮਾਨ ਸਾਡੇ ਸਟੂਡੀਓ ਦੇ ਵਿੱਚ ਨੇ, ਸੀਨੀਅਰ ਪੱਤਰਕਾਰ ਅਰੁਣਦੀਪ ਸਰ, ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਅਸੀਂ ਦਿੱਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ ਜਿਹੜੀ ਕਪੂਰਥਲਾ ਹਾਊਸ ਜਿਸ ਨੂੰ ਕਿਹਾ ਜਾਂਦਾ ਹੈ, ਉਸ ਉੱਤੇ ਕੱਲ ਜਿਹੜੀ ਹੈ ਛਾਪੇਮਾਰੀ ਹੋਈ ਹੈ ਚੋਣ ਕਮਿਸ਼ਨ ਦੇ ਵੱਲੋਂ। ਸੋ ਇੱਕ ਪਾਸੇ ਤਾਂ ਦਿੱਲੀ ਦੇ ਵਿੱਚ ਜਿਹੜਾ ਹੈ ਚੋਣਾਂ ਦਾ ਸੀਜ਼ਨ ਚੱਲਦਾ ਪਿਆ ਹੈ, ਦੂਜੇ ਪਾਸੇ ਛਾਪੇਮਾਰੀ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਭਾਜਪਾ ਜਿਹੜੀ ਹੈ ਗੁੰਡਾਗਰਦੀ ਕਰ ਰਹੀ ਹੈ। ਇਸ ਪੂਰੇ ਵਰਤਾਰੇ ਦੇ ਬਾਰੇ ਕੀ ਕਹਿੰਦੇ ਹੋ?
ਸ਼ੀਤਲ ਜੀ, ਗੱਲ ਇਦਾਂ ਕਿ ਦਿੱਲੀ ਦੇ ਵਿੱਚ 5 ਫਰਵਰੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਦਿੱਲੀ ਦੇ ਵਿੱਚ ਮੌਜੂਦ ਨੇ। ਲਗਭਗ ਪੰਜਾਬ ਦੀ ਸਾਰੀ ਲੀਡਰਸ਼ਿਪ ਜਿਹੜੀ ਆ ਆਮ ਆਦਮੀ ਪਾਰਟੀ ਦੀ, ਉਹ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਰੁੱਝੀ ਹੋਈ ਆ। ਬੜੀ ਮੁਕਾਬਲਾ ਚੱਲ ਰਿਹਾ ਤਿੱਖਾ, ਵੱਡੇ ਪੱਧਰ ਤੇ ਮੁਕਾਬਲਾ ਆ ਦੋਨਾਂ ਪਾਰਟੀਆਂ ਦੇ ਵਿੱਚ, ਖਾਸ ਤੌਰ ਤੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਾਲੇ। ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ ਤੇ ਜ਼ਮੀਨੀ ਪੱਧਰ ਤੇ ਵੀ ਕਾਰਵਾਈਆਂ ਹੋ ਰਹੀਆਂ ਨੇ। ਕਦੀ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਤੇ ਦੋਸ਼ ਲਾਏ ਜਾ ਰਹੇ ਨੇ ਕਿ ਪਾਰਟੀ ਵੱਲੋਂ ਪੈਸੇ ਵੰਡੇ ਜਾ ਰਹੇ ਨੇ ਜਾਂ ਗਰੀਬਾਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਵੋਟਾਂ ਆਪਣੇ ਵੱਲ ਭੁਗਤਾਉਣ ਦੇ ਲਈ, ਉਹ ਸਾਰਾ ਦੂਜੇ ਪਾਸੇ ਕਦੀ ਦੂਜੀਆਂ ਪਾਰਟੀਆਂ ਵੱਲੋਂ। ਇਹ ਸਾਰਾ ਵਰਤਾਰਾ ਇੱਕ ਦਿੱਲੀ ਦੀ ਪਹਿਲੀ ਇਲੈਕਸ਼ਨ ਨਹੀਂ ਹੈ ਜਾਂ ਦੇਸ਼ ਦੀ ਪਹਿਲੀ ਇਲੈਕਸ਼ਨ ਨਹੀਂ ਹੈ ਜਿਹਦੇ ਵਿੱਚ ਕੋਈ ਇਦਾਂ ਦੇ ਇਲਜ਼ਾਮ ਨਾ ਲੱਗੇ ਹੋਣ ਜਾਂ ਕਦੀ ਸੱਚੀ ਨਾ ਵੰਡਿਆ ਗਿਆ ਹੋਵੇ। ਹੇਠਲੇ ਪੱਧਰ ਤੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਆ ਜਾਂ ਸ਼ਹਿਰਾਂ ਦੇ ਗਰੀਬ ਇਲਾਕਿਆਂ ਦੇ ਵਿੱਚ ਰਹਿੰਦੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਵੋਟਾਂ ਲੀਡਰ ਕਿਵੇਂ ਹਾਸਲ ਕਰਦੇ ਨੇ, ਕਿਵੇਂ ਸ਼ਰਾਬਾਂ ਵੰਡੀਆਂ ਜਾਂਦੀਆਂ ਨੇ, ਕਿਵੇਂ ਸੂਟ ਦਿੱਤੇ ਜਾਂਦੇ ਨੇ, ਕਿਵੇਂ ਸਾੜੀਆਂ ਦਿੱਤੀਆਂ ਜਾਂਦੀਆਂ ਨੇ, ਕਿਵੇਂ ਨਕਦੀ ਦਿੱਤੀ ਜਾਂਦੀ ਆ। ਤੇ ਇਹ ਕੋਈ ਆਲੋਕਾਰੀ ਗੱਲ ਨਹੀਂ ਹੈਗੀ। ਪਰ ਜਿਹੜੀ ਇਹਦੇ ਵਿੱਚ ਆਲੋਕਾਰੀ ਗੱਲ ਇਹ ਹੈਗੀ ਆ ਵੀ ਸੀ ਵਿਜਲ ਜਿਹੜਾ ਇਹਨਾਂ ਨੇ ਇੱਕ ਐਪ ਬਣਾਈ ਹੋਈ ਆ ਚੋਣ ਕਮਿਸ਼ਨ ਨੇ, ਉਹ ਸੀ ਵਿਜਲ ਐਪ ਦੇ ਉੱਤੇ ਜਿਹੜੀ ਸ਼ਿਕਾਇਤ ਮਿਲਦੀ ਆ ਉਹਦਾ 100 ਮਿੰਟਾਂ ਦੇ ਅੰਦਰ ਅੰਦਰ ਨਿਪਟਾਰਾ ਕਰਨਾ ਹੁੰਦਾ।
ਜੀ,
ਤੇ ਕੱਲ ਦਿੱਲੀ ਦੇ ਵਿੱਚ ਸੀ ਵਿਜਲ ਐਪ ਤੇ ਇੱਕ ਸ਼ਿਕਾਇਤ ਮਿਲੀ ਸੀ ਕਿ ਜਿਹੜਾ ਕਪੂਰਥਲਾ ਹਾਊਸ ਹੈ, ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਦਿੱਲੀ ਦੇ ਵਿੱਚ ਆਫੀਸ਼ੀਅਲ ਰਿਹਾਇਸ਼ ਆ, ਉੱਥੇ ਪੈਸੇ ਵੰਡੇ ਜਾ ਰਹੇ ਆ। ਤੇ ਉਸ ਤੋਂ ਬਾਅਦ ਉਹ 100 ਮਿੰਟਾਂ ਦੇ ਵਿੱਚ ਵਿੱਚ ਸ਼ਿਕਾਇਤ ਰਿਜ਼ੋਲਵ ਕਰਨ ਦੇ ਲਈ ਜਿਹੜੀਆਂ ਟਾਸਕ ਫੋਰਸ ਆ ਜਾਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਟੀਮਾਂ ਨੇ, ਉਹ ਮੌਕੇ ਤੇ ਪਹੁੰਚੀਆਂ ਤੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ। 2 ਘੰਟੇ ਹਾਈ ਪ੍ਰੋਫਾਈਲ ਡਰਾਮਾ ਚੱਲਿਆ। ਉਸ ਤੋਂ ਬਾਅਦ ਜਿਹੜੀਆਂ ਨੇ ਦਿੱਲੀ ਪੁਲਿਸ ਤੇ ਚੋਣ ਕਮਿਸ਼ਨ ਦੀਆਂ ਜਿਹੜੀਆਂ ਟੀਮਾਂ ਨੇ ਅੰਦਰ ਜਾ ਸਕੀਆਂ ਤੇ ਉਹਨਾਂ ਨੇ ਉੱਥੇ ਜਦੋਂ ਤਲਾਸ਼ੀ ਲਈ, ਕਮਰਿਆਂ ਨੂੰ ਲੌਕ ਲੱਗਾ ਹੋਇਆ ਸੀ ਤੇ ਉਹ ਲਾਅਨ ਦੇ ਵਿੱਚ ਗੇੜਾ ਕੱਢ ਕੇ ਵਾਪਸ ਆ ਗਏ ਤੇ ਕੁੱਲ ਮਿਲਾ ਕੇ ਉੱਥੋਂ ਕੁਝ ਨਹੀਂ ਮਿਲਿਆ। ਇਹ ਵੱਡੀ ਗੱਲ ਆ ਕਿ ਜਦੋਂ ਕਿਸੇ ਸਟੇਟ ਦਾ ਮੁੱਖ ਮੰਤਰੀ, ਚਾਹੇ ਉਹ ਪੰਜਾਬ ਹੋਵੇ ਜਾਂ ਕਿਤੇ ਹੋਰ ਦਾ ਮੁੱਖ ਮੰਤਰੀ ਹੋਵੇ, ਉਹਨਾਂ ਨੂੰ ਕਿਸ ਪੱਧਰ ਤੇ ਜ਼ਲੀਲ ਕਰਨ ਤੱਕ ਪਹੁੰਚਿਆ ਜਾਂਦਾ ਆ। ਇਹ ਗੱਲ ਦਿੱਲੀ ਦੇ ਵਿੱਚ ਕੱਲ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਵਾਪਰੀ ਆ। ਅਸਲ ਦੇ ਵਿੱਚ ਤਾਂ ਇਹ ਜਿਹੜੀ ਸਾਡੀ ਜਮਹੂਰੀਅਤ ਦਾ ਤਕਾਜ਼ਾ ਆ, ਉਹਨੂੰ ਬਹੁਤ ਹੇਠਲੇ ਪੱਧਰ ਤੇ ਲੈ ਕੇ ਜਾਇਆ ਜਾ ਰਿਹਾ ਆ, ਉਹਨੂੰ ਤਾਰ-ਤਾਰ ਕੀਤਾ ਜਾ ਰਿਹਾ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਜਿਹੜੇ ਨੇ ਟਾਰਾਂ ਮਾਰਨੀਆਂ ਸ਼ੁਰੂ ਕਰਤੀਆਂ ਵੀ ਇਹ ਪੰਜਾਬ ਦਾ ਨੁਕਸਾਨ ਕੀਤਾ ਗਿਆ, ਪੰਜਾਬ ਤੇ ਦੋਸ਼ ਲਾਏ ਗਏ, ਪੰਜਾਬ ਦਾ ਮਾਣ ਘਟਾਇਆ ਗਿਆ। ਸੋ ਕੁੱਲ ਮਿਲਾ ਕੇ ਮੁੱਖ ਮੰਤਰੀ ਸਾਹਿਬ ਉਹੀ ਘੁੰਮ ਫਿਰ ਕੇ ਜਿਹੜਾ ਉਹਨਾਂ ਦਾ ਇੱਕ ਰਿਕਾਰਡ ਹੁੰਦਾ ਆ, ਉਹੀ ਉਹਨਾਂ ਨੇ ਉਹ ਤਵਾ ਵਜਾਤਾ। ਤੇ ਦੂਜੇ ਪਾਸੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਆ ਕਿ ਪੈਸੇ ਤਾਂ ਭਾਜਪਾ ਵਾਲੇ ਵੰਡਦੇ ਨੇ, ਸਾਨੂੰ ਤਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਦੋਨਾਂ ਪਾਸਿਆਂ ਤੋਂ ਜਿਹੜੀ ਸਿਆਸਤ ਹੋ ਰਹੀ ਆ ਤੇ ਉਹ ਬੜੀ ਹੇਠਲੇ ਪੱਧਰ ਦੀ ਸਿਆਸਤ ਹੋ ਰਹੀ ਹੈ ਤੇ ਉਹਦੇ ਵਿੱਚ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਭੂਮਿਕਾ ਆ, ਉਹ ਇੱਥੇ ਤੱਕ ਪਹੁੰਚ ਚੁੱਕੀ ਆ ਕਿ ਮੁੱਖ ਮੰਤਰੀ ਪੱਧਰ ਦੇ ਜਿਹੜੇ ਲੋਕ ਨੇ ਉਹਨਾਂ ਦੀਆਂ ਵੀ ਇੱਕ ਤਰ੍ਹਾਂ ਨਾਲ ਤਲਾਸ਼ੀਆਂ ਦਾ ਡਰਾਮਾ ਰਚ ਕੇ ਇੱਕ ਹਾਈਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਿੱਲੀ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਾਰਾ ਜਿਹੜਾ ਲੋਕਾਂ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਹਦੀ ਜਿਹੜੀ ਖਸਲਤ ਆ, ਇਹਦੀ ਜਿਹੜਾ ਸੁਭਾਅ ਹੈ ਇਸ ਪਾਰਟੀ ਦਾ, ਉਹ ਵੀ ਦੂਜੀਆਂ ਪਾਰਟੀਆਂ ਨਾਲੋਂ ਕੋਈ ਵੱਖ ਨਹੀਂ ਹੈ। ਸੋ ਕੁੱਲ ਮਿਲਾ ਕੇ ਉਹੀ ਸਾਰਾ ਸਿਆਸੀ ਡਰਾਮੇਬਾਜ਼ੀਆਂ ਹੋ ਰਹੀਆਂ ਨੇ, ਪਰ ਇਹਦੇ ਵਿੱਚ ਬੀਜੇਪੀ ਦੀ ਇੱਕ ਭੂਮਿਕਾ ਬੜੀ, ਬੀਜੇਪੀ ਬਹੁਤ ਹੇਠਲੇ ਪੱਧਰ ਤੇ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਆਪਣੇ ਹੱਕ 'ਚ ਵਰਤਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਵੀ ਬੀਜੇਪੀ ਜਿਹੜਾ ਭੌਂਪੂ ਦਿੰਦੀ ਆ ਉਹੀ ਹੀ ਵਜਾ ਰਿਹਾ ਹੈ। ਸੋ ਇਹ ਇੱਕ ਮਾੜੀ ਗੱਲ ਆ। ਅਸੀਂ ਜੇ ਪਿਛਲੇ ਦੌਰ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਭੂਮਿਕਾ ਨੂੰ ਦੇਖੀਏ ਤਾਂ ਕੋਈ ਬਹੁਤੀ ਇੱਕ ਨਿਰਪੱਖ ਭੂਮਿਕਾ ਕਦੀ ਨਹੀਂ ਰਹੀ ਆ। ਤੇ ਕੇਜਰੀਵਾਲ ਨੇ ਹੋਰਾਂ ਨੇ ਤੇ ਕੱਲ ਇੱਥੋਂ ਤੱਕ ਕਹਿਤਾ ਕਿ ਜਿਹੜੇ ਸਾਡੇ ਇਲੈਕਸ਼ਨ ਕਮਿਸ਼ਨ ਨੇ ਰਾਜੀਵ ਕੁਮਾਰ, ਉਹੀ ਆ ਕੇ ਚੋਣ ਲੜ ਲੈਣ, ਉਹ ਇਹ ਕਿਹੜੇ ਜੱਬ 'ਚ ਪਏ ਹੋਏ ਨੇ, ਉਹ ਬੀਜੇਪੀ ਦੀ ਇਨਡਾਇਰੈਕਟ ਸਹਾਇਤਾ ਕਿਉਂ ਕਰ ਰਹੇ ਨੇ, ਉਹ ਸਿੱਧੇ ਰੂਪ 'ਚ ਬੀਜੇਪੀ ਵੱਲੋਂ ਆ ਕੇ ਚੋਣ
ਲੜ ਲੈਣ। ਬਿਲਕੁਲ। ਗੱਲ ਜੇਕਰ ਦਿੱਲੀ ਦੀ ਕਰੀਏ ਤਾਂ ਦੇਖੋ, ਪਹਿਲਾਂ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਦਿੱਲੀ ਦੇ ਵਿੱਚ ਜਿੱਤਦੀ ਹੈ, ਹਨਾ, ਕਾਫੀ ਜਿਵੇਂ ਪੰਜਾਬ ਦੇ ਵਿੱਚ ਹਾਲਾਤ ਸਨ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮੌਕਾ ਦਿੱਤਾ, ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਜਿਹੜੀ ਹੈ ਇਸ ਪਾਰਟੀ ਨੂੰ ਉੱਥੇ ਵੀ ਲੋਕਾਂ ਨੇ ਮੌਕਾ ਦਿੱਤਾ। ਸ਼ਰਾਬ ਘੋਟਾਲੇ ਦਾ ਨਾਮ ਆ ਜਾਂਦਾ ਜਾਂ ਹੋਰ ਬਹੁਤ ਸਾਰੇ ਮਸਲੇ ਜਿਹੜੇ ਨੇ, ਇਲਜ਼ਾਮ ਜਿਹੜੇ ਨੇ ਕੇਜਰੀਵਾਲ ਹੋਣਾਂ ਤੇ ਲੱਗਦੇ ਨੇ, ਜੇਲ੍ਹ ਜਾਂਦੇ ਨੇ। ਹੁਣ ਤੁਹਾਨੂੰ ਇੰਜ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਦਿੱਲੀ ਦੇ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਨੇ, ਜਾਂ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਬਾਅਦ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਖਿਆਲ ਜ਼ਰੂਰ ਆਏਗਾ ਕਿ ਅਸੀਂ ਇਹਨਾਂ ਤੇ ਭਰੋਸਾ ਕੀਤਾ ਸੀ, ਪਰ ਇਹਨਾਂ ਤੇ ਵੀ ਉਹੀ ਇਲਜ਼ਾਮ ਲੱਗ ਰਹੇ ਨੇ ਜੋ ਪਹਿਲਾਂ ਦੀਆਂ ਰਵਾਇਤੀ ਪਾਰਟੀਆਂ ਤੇ ਅਕਸਰ ਲੱਗਿਆ ਕਰਦੇ ਸੀ?
ਦੇਖੋ, ਚਾਹੇ ਸ਼ਰਾਬ ਘੁਟਾਲਾ ਤੇ ਚਾਹੇ ਕੋਈ ਹੋਰ ਘੁਟਾਲਾ ਆ, ਪਹਿਲੀ ਗੱਲ ਇਹ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਇੱਕ ਸਾਫ਼ ਸਵੱਛ ਰਾਜਨੀਤੀ ਕਰਨ ਦਾ ਐਲਾਨ ਕਰਕੇ ਆਏ ਸੀ ਵੀ ਉਹਨਾਂ ਦਾ ਬੇਸਿਕ ਜਿਹੜਾ ਪਹਿਲਾ ਪ੍ਰੋਗਰਾਮ ਸੀ, ਇੱਕ ਨੁਕਾਤੀ ਪ੍ਰੋਗਰਾਮ ਸੀ ਵੀ ਜਿਹੜਾ ਸਾਡੇ ਲੋਕਾਂ ਨੂੰ ਸਭ ਤੋਂ ਵੱਧ ਕੋਈ ਚੀਜ਼ ਨੁਕਸਾਨ ਕਰ ਰਹੀ ਆ, ਉਹ ਭ੍ਰਸ਼ਟਾਚਾਰ ਕਰ ਰਹੀ ਆ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਉਹ ਜਿਹੜਾ ਭ੍ਰਸ਼ਟਾਚਾਰ ਆ ਉਹਨੂੰ ਹੀ ਤਿਲਾਂਜਲੀ ਦੇ ਦਿੱਤੀ। ਭ੍ਰਸ਼ਟਾਚਾਰ ਖਤਮ ਕਰਨ ਦੀ ਗੱਲ ਜਿਹੜੀ ਆ ਉਹਨੂੰ ਉਹਨਾਂ ਨੇ ਖੁੱਡੇ ਲਾਈਨ ਲਾਤਾ। ਹੁਣ ਕਦੀ ਵੀ ਭ੍ਰਸ਼ਟਾਚਾਰ ਦੀ ਆਮ ਆਦਮੀ ਪਾਰਟੀ ਵੱਲੋਂ ਗੱਲ ਨਹੀਂ ਕੀਤੀ ਜਾ ਰਹੀ ਤੇ ਨਾ ਹੀ ਸਿਸਟਮ ਦੇ ਵਿੱਚੋਂ ਭ੍ਰਸ਼ਟਾਚਾਰ ਖਤਮ ਹੋਇਆ, ਨਾ ਸਰਕਾਰੀ ਅਦਾਰਿਆਂ ਚੋਂ, ਨਾ ਪਾਰਟੀਆਂ ਦੇ ਵਿੱਚੋਂ, ਨਾ ਕੁਝ ਹੋਰ।
ਗੱਲ ਨਹੀਂ ਹੋ ਰਹੀ। ਜੀ।
ਉਸ ਤੋਂ ਬਾਅਦ ਇੱਕ ਇੱਕ ਕਰਕੇ ਜਿਹੜਾ ਵੀਆਈਪੀ ਕਲਚਰ ਦੀ ਗੱਲ ਸੀਗੀ ਜਾਂ ਫਿਰ ਹੋਰ ਇਦਾਂ ਦੇ ਬਹੁਤ ਸਾਰੇ ਮਸਲੇ ਸੀਗੇ, ਉਹ ਸਾਰਿਆਂ ਨੂੰ ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਨੇ ਛੱਡ ਦਿੱਤਾ। ਆਮ ਆਦਮੀ ਪਾਰਟੀ ਵੀ ਰਵਾਇਤੀ ਪਾਰਟੀਆਂ ਵਰਗੀ ਹੋ ਗਈ, ਇਹਦੇ 'ਚ ਕੋਈ ਬਹੁਤਾ ਫਰਕ ਨਹੀਂ ਰਿਹਾ। ਜਿੱਦਾਂ ਦੀ ਫ੍ਰੀ ਦੀ ਰਾਜਨੀਤੀ ਬਾਕੀ ਪਾਰਟੀਆਂ ਕਰਦੀਆਂ ਨੇ, ਉਦਾਂ ਹੀ ਆਮ ਆਦਮੀ ਪਾਰਟੀ ਵੀ ਕਰ ਰਹੀ ਆ। ਸੋ ਜਿੱਦਾਂ ਝੂਠ ਬਾਕੀ ਪਾਰਟੀਆਂ ਬੋਲਦੀਆਂ ਨੇ, ਬਾਕੀ ਪਾਰਟੀਆਂ ਦੇ ਲੀਡਰ ਝੂਠ ਬੋਲ ਰਹੇ ਨੇ, ਉਦਾਂ ਹੀ ਇਹ ਬੋਲਦੇ ਨੇ।
ਉੱਦਾਂ ਹੀ ਇਹ ਬੋਲ ਗਏ।
ਹਾਂ, ਇਹ ਗੱਲ ਵੱਖਰੀ ਆ ਵੀ ਕੇਂਦਰ ਵੱਲੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਦੂਜੇ ਲੋਕਾਂ ਨਾਲ ਧੱਕਾ ਕੀਤਾ ਜਾਂਦਾ ਹੈ। ਕੇਂਦਰ ਦੇ ਵਿੱਚ ਕੇਂਦਰ ਸਰਕਾਰ ਭਾਜਪਾ ਵੱਲੋਂ ਮੀਡੀਆ ਨੂੰ ਪੂਰੀ ਤਰ੍ਹਾਂ ਮੈਨੇਜ ਕੀਤਾ ਜਾਂਦਾ, ਪ੍ਰਾਪੇਗੇਟ ਕੀਤਾ ਜਾਂਦਾ। ਪੰਜਾਬ ਦੇ ਵਿੱਚ ਵੀ ਇਹ ਆਮ ਆਦਮੀ ਪਾਰਟੀ ਇਦਾਂ ਕਰ ਰਹੀ ਆ, ਮੀਡੀਆ ਨੂੰ ਪੂਰੀ ਤਰ੍ਹਾਂ ਇਹਨਾਂ ਨੇ ਖੁੱਡੇ ਲਾਈਨ ਲਾਇਆ ਹੋਇਆ। ਸੋ ਨੀਤੀਗਤ ਤੌਰ ਤੇ ਨਾ ਬੀਜੇਪੀ 'ਚ ਕੋਈ ਫਰਕ ਆ, ਨਾ ਕਾਂਗਰਸ 'ਚ ਕੋਈ ਫਰਕ ਆ, ਨਾ ਆਮ ਆਦਮੀ ਪਾਰਟੀ 'ਚ ਫਰਕ ਆ।
ਤੇ ਨਾ ਆਮ ਆਦਮੀ
ਰਹੀ ਗੱਲ ਲੋਕਾਂ ਦੇ ਝੁਕਾਅ ਦੀ, ਇਹ ਤਾਂ ਹੁਣ ਜਦੋਂ 5 ਫਰਵਰੀ ਨੂੰ ਵੋਟਾਂ ਪੈਣੀਆਂ ਨੇ ਉਦੋਂ ਗੱਲ ਤੈਅ ਹੋ ਜਾਣੀ ਆ ਵੀ ਲੋਕਾਂ ਨੇ ਕਿਹਦੇ ਪ੍ਰਾਪੇਗੰਡੇ ਦੇ ਹੇਠ ਆ ਕੇ ਜਾਂ ਕਿਹਦੀਆਂ ਜਿਹੜੇ ਐਲਾਨਨਾਮੇ ਆ ਉਹਦੇ ਹੇਠ ਆ ਕੇ ਆਪਣੀਆਂ ਵੋਟਾਂ ਪੋਲ ਕਰਨੀਆਂ।
ਜੀ ਬਿਲਕੁਲ। ਗੱਲ ਕਰਦੇ ਹਾਂ ਹੁਣ ਚੰਡੀਗੜ੍ਹ ਦੇ ਵਿੱਚ ਚੋਣਾਂ ਹੋਈਆਂ, ਭਾਜਪਾ ਦਾ ਮੇਅਰ ਜਿੱਤਿਆ। ਹੈਰਾਨੀ ਵਾਲੀ ਗੱਲ ਇਹ ਆ ਕਿ ਜਿਵੇਂ ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਨੇ ਗੱਠਜੋੜ ਕਰਕੇ ਭਾਜਪਾ ਤੋਂ ਸੀਟ ਖੋਹੀ ਸੀ, ਇੱਕ ਸਾਲ ਦੇ ਅੰਦਰ ਅੰਦਰ ਹੀ ਭਾਜਪਾ ਨੇ ਸੀਟ ਵਾਪਸ ਲੈ ਲਈ। ਇਸ ਵਰਤਾਰੇ ਨੂੰ ਤੁਸੀਂ ਕਿਵੇਂ ਵੇਖੋਗੇ?
ਜੀ ਬਿਲਕੁਲ, 8 ਸਾਲ ਬਾਅਦ, ਪਿਛਲੇ ਸਾਲ 8 ਸਾਲ ਬਾਅਦ ਮੇਅਰ ਦੀ ਜਿਹੜੀ ਸੀਟ ਸੀ, ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਉਹ ਸੀਟ ਇਹਨਾਂ ਤੋਂ ਖੋਹੀ ਸੀ। ਉਦੋਂ ਬੜਾ ਹਾਈ ਪ੍ਰੋਫਾਈਲ ਡਰਾਮਾ ਹੋਇਆ ਸੀ, ਸੁਪਰੀਮ ਕੋਰਟ ਨੂੰ ਦਖਲ ਦੇਣਾ ਪਿਆ ਸੀ ਵੀ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਆ, ਉਹਨੇ ਸਿੱਧੇ ਸਿੱਧੇ ਰੂਪ 'ਚ, ਨੰਗੇ ਚਿੱਟੇ ਰੂਪ ਦੇ ਵਿੱਚ ਘਪਲੇਬਾਜ਼ੀ ਕੀਤੀ ਆ। ਉਹਨੂੰ ਉਹਨਾਂ ਨੇ ਫਿਰ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਤੋਂ ਬਾਅਦ ਜਿਹੜੀ ਇਲੈਕਸ਼ਨ ਹੋਈ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਸੀ। ਹੁਣ ਫਿਰ ਮੈਜੋਰਟੀ ਹੈ ਦੋਨਾਂ ਪਾਰਟੀਆਂ ਦੀ, ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ, ਦੋਨਾਂ ਦੇ ਕੌਂਸਲਰ ਮਿਲ ਕੇ ਭਾਜਪਾ ਦੇ ਨਾਲੋਂ ਵੱਧ ਬਣਦੇ ਨੇ। ਪਰ ਉੱਥੇ ਹੋਇਆ ਇਹ, ਅੱਛਾ, ਇਲੈਕਸ਼ਨ ਤੋਂ ਪਹਿਲਾਂ ਜਿਹੜੀ ਇੱਕ ਗੱਲ ਹੋਈ, ਉਹ ਇਹ ਹੋਈ ਕਿ ਸਾਰਿਆਂ ਨੂੰ ਲੱਗਦਾ ਸੀ ਵੀ ਉਹਨਾਂ ਦੇ ਜਿਹੜੇ ਕੌਂਸਲਰ ਨੇ ਦੂਜੀ ਪਾਰਟੀ ਖਰੀਦ ਲਊਗੀ। ਸੋ ਆਮ ਆਦਮੀ ਪਾਰਟੀ ਨੇ ਆਪਣੇ ਕੌਂਸਲਰਾਂ ਨੂੰ ਕਿਸੇ ਹੋਰ ਸ਼ਹਿਰ 'ਚ ਰੱਖ ਲਿਆ, ਕਾਂਗਰਸ ਨੇ ਆਪਣੇ ਕੌਂਸਲਰਾਂ ਨੂੰ ਲੁਧਿਆਣੇ ਸ਼ਿਫਟ ਕਰਤਾ, ਬੀਜੇਪੀ ਨੇ ਆਪਣੇ ਕੌਂਸਲਰਾਂ ਨੂੰ ਪੰਚਕੂਲੇ ਸ਼ਿਫਟ ਕਰਤਾ। ਸੋ ਇਦਾਂ ਇਹ ਪੂਰਾ ਹਾਈ ਪ੍ਰੋਫਾਈਲ ਡਰਾਮਾ ਚੱਲਿਆ। ਤੇ ਜਦੋਂ ਹੁਣ ਕੱਲ ਇਲੈਕਸ਼ਨ ਹੋਈ, ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜਾ ਇਹਦੇ ਵਿੱਚ ਅਬਜ਼ਰਵਰ ਬਣਾਏ ਸੀ, ਉਹਨਾਂ ਦੇ ਦੇਖ ਰੇਖ 'ਚ ਇਲੈਕਸ਼ਨ ਹੋਈ, ਜਿਹਦੇ ਵਿੱਚ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਕਾਂਗਰਸ ਵੱਲੋਂ ਲੜੀ ਜਾ ਰਹੀ ਸੀ, ਮੇਅਰ ਦੀ ਚੋਣ ਜਿਹੜੀ ਆ ਉਹ ਆਮ ਆਦਮੀ ਪਾਰਟੀ ਵੱਲੋਂ ਲੜੀ ਜਾ ਰਹੀ ਸੀ। ਆਮ ਆਦਮੀ ਪਾਰਟੀ ਜਿਹੜੀ ਆ ਮੇਅਰ ਦੀ ਚੋਣ ਹਾਰ ਜਾਂਦੀ ਆ। ਬੀਜੇਪੀ ਦੀ ਉਮੀਦਵਾਰ, ਜਿਹੜੀ ਲੇਡੀ ਉਮੀਦਵਾਰ ਸੀ, ਉਹ ਦੋ ਵੋਟਾਂ ਦੇ ਨਾਲ ਜਿੱਤ ਜਾਂਦੀ ਆ, 19 ਵੋਟਾਂ ਉਹਨਾਂ ਨੂੰ ਮਿਲਦੀਆਂ ਨੇ। ਤੇ ਆਮ ਆਦਮੀ ਪਾਰਟੀ ਦੀ ਜਿਹੜੀ ਮੇਅਰ ਦੀ ਉਮੀਦਵਾਰ ਸੀਗੀ ਪ੍ਰੇਮਲਤਾ, ਉਹ ਦੋ ਵੋਟਾਂ ਨਾਲ ਹਾਰ ਜਾਂਦੀ ਹੈ। ਤੇ ਦੂਜੇ ਪਾਸੇ ਜਿਹੜੇ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਉਹ ਜਿੱਤ ਜਾਂਦੇ ਨੇ। ਇਸ ਇਲੈਕਸ਼ਨ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਕਾਂਗਰਸ ਤੇ ਦੋਸ਼ ਲਾਇਆ ਕਿ ਕਾਂਗਰਸ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ ਆ, ਇਹਨਾਂ ਨੇ ਕ੍ਰਾਸ VOTING ਕੀਤੀ ਆ, ਇਹਨਾਂ ਨੇ ਸਾਨੂੰ ਜਾਣ ਬੁੱਝ ਕੇ ਇੱਥੇ ਹਰਾਇਆ। ਸਿਆਸੀ ਖੇਡ ਆ। ਕਾਂਗਰਸ ਨੂੰ ਬਹੁਤ ਥਾਵਾਂ ਤੇ ਆਮ ਆਦਮੀ ਪਾਰਟੀ ਨੇ ਠਿੱਬੀ ਲਾਈ ਆ ਤੇ ਬਹੁਤ ਥਾਵਾਂ ਤੇ
ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਲਗਾਈ
ਆ। ਸੋ ਇਹ ਸਿਆਸੀ ਖੇਡਾਂ ਨੇ, ਸਿਆਸੀ ਚੋਲ ਮੋਲ ਆ, ਇਹ ਚੱਲਦੇ ਹੀ ਰਹਿਣਾ। ਇਹਦੇ 'ਚ ਲੋਕਾਂ ਦਾ ਕੋਈ ਭਲਾ ਨਹੀਂ ਹੋ ਰਿਹਾ। ਲੋਕ ਤਾਂ ਇਹ ਚਾਹੁੰਦੇ ਨੇ ਵੀ ਉਹਨਾਂ ਨੂੰ ਜ਼ਮੀਨੀ ਪੱਧਰ ਤੇ ਵਿਕਾਸ ਮਿਲੇ। ਹੁੰਦਾ ਇਹ ਆ ਵੀ ਜਿਹੜਾ ਵਿਕਾਸ ਆ ਉਹ ਜਾਂ ਤਾਂ ਲੀਡਰਾਂ ਦੇ ਘਰਾਂ 'ਚ ਹੋ ਜਾਂਦਾ ਆ ਤੇ ਜਾਂ ਫਿਰ ਪਾਰਟੀਆਂ ਦਾ ਵਿਕਾਸ ਹੋ ਜਾਂਦਾ। ਆਮ ਲੋਕ ਅੱਜ ਵੀ ਉਹੀ ਦੋ ਚਾਰ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ ਜਿਹੜੀਆਂ ਕਿ ਸਾਲਾਂ ਤੋਂ ਉਦਾਂ ਹੀ ਚੱਲੀਆਂ ਆ ਰਹੀਆਂ ਨੇ।
ਬਿਲਕੁਲ ਜੀ। ਗੱਲ ਕਰਦੇ ਹਾਂ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਇੱਕ ਚਿੰਤਾ ਦੀ। ਚਿੰਤਾ ਜ਼ਾਹਰ ਕੀਤੀ ਗਈ ਹੈ ਕਿ ਜਿਹੜਾ ਡਰੱਗ ਤਸਕਰੀ ਦਾ ਮਾਮਲਾ ਸਾਹਮਣੇ ਆ ਰਿਹਾ, ਉਹਦੇ ਵਿੱਚ ਜ਼ਮਾਨਤਾਂ ਦੀ ਗਿਣਤੀ ਵੱਧ ਰਹੀ ਹੈ। ਹਾਲਾਂਕਿ ਹਾਈ ਕੋਰਟ ਨੇ ਇਹਦੇ ਤੇ ਇਹ ਕਿਹਾ ਹੈ, ਜੋ ਟਿੱਪਣੀ ਹਾਈ ਕੋਰਟ ਨੇ ਦਿੱਤੀ ਹੈ ਕਿ ਹੱਤਿਆ ਨਾਲੋਂ ਵੀ, ਕਿਸੇ ਦਾ ਮਰਡਰ ਕਰ ਦੇਣ ਨਾਲੋਂ ਵੀ ਭਿਆਨਕ ਕਾਰਨਾਮਾ ਹੈ ਡਰੱਗ ਦੀ ਤਸਕਰੀ ਕਰਨਾ। ਤੇ ਵੱਡੀ ਗੱਲ ਇਹ ਹੈ ਕਿ ਜੇਕਰ ਕੋਈ ਸ਼ਿਕਾਇਤ ਕਰਦਾ ਹੈ, ਜਿਵੇਂ ਕਿ ਬਠਿੰਡੇ 'ਚ ਇੱਕ ਖਬਰ ਆਈ ਸੀ ਕਿ ਕਿਸੇ ਨੇ ਸ਼ਿਕਾਇਤ ਕੀਤੀ ਸੀ ਪੁਲਿਸ ਦੇ ਵਿੱਚ ਕਿ ਫਲਾਣੀ ਜਗ੍ਹਾ ਤੇ ਜਾ ਕੇ ਡਰੱਗਸ ਦਾ ਜਿਹੜਾ ਵਪਾਰ ਹੋ ਰਿਹਾ ਤੇ ਉਹਨਾਂ ਦੇ ਘਰ ਨੂੰ ਅੱਗ ਲਗਾ ਦਿੱਤੀ ਗਈ। ਜਾਂ ਫਿਰ ਜਦੋਂ ਕੋਈ ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਨੂੰ ਹਿਰਾਸਤ ਤੋਂ ਛੁਡਾਉਣ ਲਈ ਬਹੁਤ ਜਾਣੇ ਆ ਜਾਂਦੇ ਨੇ ਤੇ ਜ਼ਮਾਨਤਾਂ ਜਿਹੜੀਆਂ ਨੇ ਤੜਾ ਤੜ ਹੋ ਰਹੀਆਂ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਹਾਈ ਕੋਰਟ ਨੇ ਕਿਹਾ ਹੈ ਕਿ ਜੇਕਰ ਇਸੇ ਤਰੀਕੇ ਦੇ ਨਾਲ ਡਰੱਗ ਤਸਕਰੀ ਦੇ ਮਾਮਲੇ 'ਚ ਜ਼ਮਾਨਤਾਂ ਵੱਧਦੀਆਂ ਗਈਆਂ ਤਾਂ ਫਿਰ ਸਾਡੇ ਸਮਾਜ ਦਾ ਜਿਹੜਾ ਆਉਣ ਵਾਲਾ ਮਿਆਰ ਆ ਹੋਰ ਹੇਠਾਂ ਡਿੱਗ ਜਾਏਗਾ। ਇਹ ਚਿੰਤਾ ਜ਼ਾਹਰ ਕੀਤੀ ਗਈ ਹੈ, ਪਰ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ।
ਜੀ ਬਿਲਕੁਲ, ਤੁਹਾਡੀ ਗੱਲ ਦਰੁਸਤ ਆ। ਇਹ ਪਹਿਲੀ ਵਾਰ ਨਹੀਂ ਹੈ ਵੀ ਸਾਡੀਆਂ ਜਿਹੜੀਆਂ ਅਦਾਲਤਾਂ ਨੇ ਜਿਨ੍ਹਾਂ ਨੇ ਨਸ਼ੇ ਦੇ ਉੱਤੇ ਕੋਈ ਤਲਖ ਟਿੱਪਣੀਆਂ ਕੀਤੀਆਂ ਹੋਣ। ਇਸ ਤੋਂ ਪਹਿਲਾਂ ਵੀ ਅਦਾਲਤਾਂ, ਚਾਹੇ ਉਹ ਸੁਪਰੀਮ ਕੋਰਟ ਆ, ਚਾਹੇ ਹਾਈ ਕੋਰਟਾਂ ਨੇ, ਚਾਹੇ ਸੈਸ਼ਨ ਕੋਰਟਾਂ ਨੇ, ਚਾਹੇ ਉਸ ਤੋਂ ਵੀ ਹੇਠਲੀਆਂ ਅਦਾਲਤਾਂ ਨੇ, ਨਸ਼ੇ ਦੇ ਮਾਮਲੇ ਤੇ ਬੜੀਆਂ ਤਿੱਖੀਆਂ ਟਿੱਪਣੀਆਂ ਕਰਦੀਆਂ ਆ ਰਹੀਆਂ ਨੇ। ਕੱਲ ਜਿਹੜੀ ਟਿੱਪਣੀ ਕੀਤੀ ਗਈ ਉਹ ਇੱਕ ਮਾਮਲਾ ਸੀਗਾ, ਇੱਕ ਤਸਕਰ ਨੇ ਆਪਣੀ ਅਗਾਊਂ ਜ਼ਮਾਨਤ ਦੇ ਲਈ ਹਾਈ ਕੋਰਟ 'ਚ ਪਟੀਸ਼ਨ ਪਾਈ ਹੋਈ ਸੀ। ਉਸ ਤਸਕਰ ਨੇ 7 ਕਿਲੋ ਹੈਰੋਇਨ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਸੀ ਤੇ ਉਹਨੂੰ ਜ਼ਮਾਨਤ ਦੇਣ ਤੋਂ ਨਾ ਕਰਦੇ ਹੋਏ ਹਾਈ ਕੋਰਟ ਨੇ ਟਿੱਪਣੀਆਂ ਕੀਤੀਆਂ। ਹਾਈ ਕੋਰਟ ਦਾ ਇਹ ਕਹਿਣਾ ਸੀ ਕਿ ਇਹ ਜਿਹੜੀ ਤਸਕਰੀ ਆ, ਜਿਹੜਾ ਨਸ਼ਾ ਆ, ਇਹ ਜਿਹੜਾ ਕਿਸੇ ਨੂੰ ਮਾਰਨ ਤੋਂ ਵੀ ਭਿਆਨਕ ਜਿਹੜਾ ਆ ਅਪਰਾਧ ਆ, ਇਹਦੀਆਂ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਪਰ ਹੋ ਇਹ ਰਿਹਾ ਆ ਕਿ ਹੇਠਲੇ ਪੱਧਰ ਤੇ ਜਾਂ ਉੱਪਰਲੇ ਪੱਧਰ ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਧੜਾ ਧੜ ਜ਼ਮਾਨਤਾਂ ਮਿਲ ਰਹੀਆਂ, ਪਿਛਲੇ ਸਮੇਂ ਤੋਂ ਵਰਤਾਰਾ ਆ ਰਿਹਾ ਵੱਧ ਵੀ ਰਹੀ।
ਤੇ ਵੱਧ ਵੀ ਰਹੀ ਹੈ।
ਤੇ ਇਹ ਉਹ ਹਾਈ ਕੋਰਟ ਨੇ ਇਸ ਗੱਲ ਤੇ ਚਿੰਤਾ ਪ੍ਰਗਟ ਕੀਤੀ ਹੈ ਕਿ ਇਹਦਾ ਹੋ ਕਿਉਂ ਰਿਹਾ ਆ। ਅਸਲ ਦੇ ਵਿੱਚ ਇਹਦੇ ਪਿੱਛੇ ਮੋਟੇ ਰੂਪ 'ਚ ਜੋ ਕਾਰਨ ਸਮਝ ਕੇ ਆਉਂਦੇ ਆ, ਜੇ ਉਹਨਾਂ ਦੀ ਪੜਚੋਲ ਕੀਤੀ ਜਾਵੇ ਤਾਂ ਸਾਨੂੰ ਸਮਝ ਲੱਗਦੀ ਹੈ ਵੀ ਇੱਕ ਨੈਕਸਸ ਆ ਜਿਹਦੇ ਵਿੱਚ ਪੁਲਿਸ ਸ਼ਾਮਲ ਆ, ਜਿਹਦੇ ਵਿੱਚ ਬਿਊਰੋਕਰੈਟ ਸ਼ਾਮਲ ਆ, ਜਿਹਦੇ 'ਚ ਗੁੰਡਾ ਐਲੀਮੈਂਟ ਸ਼ਾਮਲ ਆ, ਜਿਹਦੇ 'ਚ ਪੋਲੀਟੀਸ਼ੀਅਨ ਸ਼ਾਮਲ ਆ। ਇਹ ਜਿਹੜਾ ਗੱਠਜੋੜ ਆ, ਇਹ ਰਲ ਕੇ ਖੇਡ ਖੇਡਦਾ ਆ ਤੇ ਆਪਣੀ ਪਹੁੰਚ ਦਾ ਇਸਤੇਮਾਲ ਕਰਦੇ ਹੋਏ ਅਦਾਲਤਾਂ ਦੇ ਵਿੱਚ ਇਹ ਜ਼ਮਾਨਤਾਂ ਹਾਸਲ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ, ਜਿਹਦੇ ਤੇ ਉਹਨੇ ਚਿੰਤਾ ਪ੍ਰਗਟ ਕੀਤੀ ਹੈ। ਸੋ ਇਸ ਟਿੱਪਣੀ ਤੋਂ ਬਾਅਦ ਸਿਸਟਮ ਨੂੰ ਕੋਈ ਫਰਕ ਨਹੀਂ ਪੈਣਾ। ਬੇਸ਼ੱਕ ਅਦਾਲਤ ਆਪਣਾ ਕੰਮ ਕਰੀ ਜਾਂਦੀ ਹੈ, ਉਹਨਾਂ ਨੇ ਟਿੱਪਣੀ ਕਰਤੀ ਆ, ਪਰ ਨੈਕਸਸ ਤਾਂ ਉਹੀ ਆ। ਉਹ ਨੈਕਸਸ ਕਿੱਦਾਂ ਟੁੱਟੂਗਾ? ਉਹ ਨੈਕਸਸ ਜਿੰਨੀ ਦੇਰ ਤੱਕ ਰਾਜਨੀਤਿਕ ਇੱਛਾ ਸ਼ਕਤੀ ਨਹੀਂ ਹੁੰਦੀ ਉੱਪਰਲੇ ਪੱਧਰ ਤੇ ਹੇਠਲੇ ਪੱਧਰ ਤੇ, ਉਨੀ ਦੇਰ ਤੱਕ ਇਹ ਨੈਕਸਸ ਟੁੱਟ ਨਹੀਂ ਸਕਦਾ। ਜਿਹੜਾ ਮਨੁੱਖ ਦਾ ਲਾਲਚ ਆ ਹਨਾ, ਉਹ ਬਹੁਤ ਵੱਡਾ ਲਾਲਚ ਆ। ਮਨੁੱਖ ਅਮੀਰ ਹੋਣਾ ਚਾਹੁੰਦਾ ਛੇਤੀ ਤੋਂ ਛੇਤੀ। ਸਾਡੇ ਜਿਹੜੇ ਦਸਾਂ ਗੁਰੂਆਂ ਨੇ ਇੱਕ ਸੰਦੇਸ਼ ਦਿੱਤਾ ਆ ਕਿਰਤ ਕਰੋ ਦਾ ਜਿਹੜਾ ਆ, ਤੇ ਦਸਾਂ ਨੌਂ ਦੀ ਕਿਰਤ ਦਾ ਸੰਦੇਸ਼ ਆ। ਅਸਲ 'ਚ ਕੋਈ ਵੀ ਦਸਾਂ ਨੌਂ ਦੀ ਕਿਰਤ ਦੇ ਨਾਲ ਅਮੀਰ ਨਹੀਂ ਹੋਣਾ ਚਾਹੁੰਦਾ। ਰਾਤੋਂ ਰਾਤ ਹਰ ਬੰਦਾ ਅਮੀਰ ਹੋਣਾ ਚਾਹੁੰਦਾ ਆ। ਉਹ ਰਾਤੋਂ ਰਾਤ ਅਮੀਰੀਅਤ ਦੇ ਚੱਕਰ ਦੇ ਵਿੱਚ ਕਿਰਤ ਕਰਨ ਦੇ ਵਿੱਚ ਉਹੀ ਹਰ ਬੰਦੇ ਤੋਂ 8 ਘੰਟੇ ਆ, 10 ਘੰਟੇ ਆ, 12 ਘੰਟੇ ਆ, ਉਹਦੇ ਵਿੱਚ ਤੁਸੀਂ ਜਿਹੜਾ ਤੁਹਾਡੇ ਕੋਲ ਪੈਸਾ ਆ, ਜੇ ਤੁਹਾਨੂੰ 1000 ਰੁਪਏ ਮਿਲਦਾ, ਤੁਸੀਂ 2000 ਕਮਾ ਲਓਗੇ, 5 ਕਮਾ ਲਓਗੇ। ਪਰ ਜਿਹੜਾ ਲਾਲਚ ਆ, ਬੰਦੇ ਦਾ ਲਾਲਚ ਉਹਨੂੰ ਇੱਥੇ ਤੱਕ ਲੈ ਕੇ ਜਾ ਰਿਹਾ ਵੀ ਨਹੀਂ, ਉਹ ਇੱਕ ਦਿਨ 'ਚ ਲੱਖ ਰੁਪਈਆ ਕਮਾਉਣਾ ਚਾਹੁੰਦਾ, ਉਹ 2 ਲੱਖ ਕਮਾਉਣਾ ਚਾਹੁੰਦਾ। ਉਹ ਲਾਲਚ ਬਸ ਉਹ ਕੰਮ ਕਰਦਾ ਜਿਹਦੇ 'ਚੋਂ ਵੱਧ ਤੋਂ ਵੱਧ ਪੈਸਾ ਹੋਵੇ। ਉਹਦੇ ਲਈ ਇਹ ਗੱਲ ਮਾਅਨੇ ਨਹੀਂ ਰੱਖਦੀ ਕਿ ਉਹ ਕਾਨੂੰਨੀ ਆ ਜਾਂ ਗੈਰ ਕਾਨੂੰਨੀ ਆ। ਉਹਦੇ ਵਿੱਚ ਫਿਰ ਉਹ ਇਹ ਵੀ ਗੱਲ ਭੁੱਲ ਜਾਂਦਾ ਆ ਵੀ ਸਾਡੇ ਗੁਰੂਆਂ ਦਾ ਸੰਦੇਸ਼ ਕੀ ਆ, ਸਾਡੇ ਧਰਮ ਕੀ ਕਹਿੰਦਾ, ਸਾਡਾ ਸਮਾਜ ਕੀ ਕਹਿੰਦਾ। ਉਹ ਸਾਰੇ ਨੂੰ ਖੁੱਡੇ ਲਾਈਨ ਲਾ ਦਿੰਦਾ ਆ ਤੇ ਫਿਰ ਉਹ ਜੋ ਉਹਨੂੰ ਚੰਗਾ ਲੱਗਦਾ ਉਹ ਉਹੀ ਕਰਦਾ ਹੈ ਤੇ ਸਿਸਟਮ ਨੂੰ ਵੀ ਫਿਰ ਉਹ ਤੱਤਾ ਬਤਾਉਂਦਾ, ਦੱਸਦੇ ਨੇ। ਤੇ ਉਹ ਫਿਰ ਉਹ ਜਿਹੜੇ ਲਾਲਚੀ ਲੋਕ ਨੇ, ਬਹੁਤ ਸਾਰੇ ਲਾਲਚੀ ਲੋਕ ਇਕੱਠੇ ਹੋ ਜਾਂਦੇ, ਜਿਹਦੇ ਚੋਂ ਇਹ ਨੈਕਸਸ ਬਣ ਜਾਂਦਾ ਹੈ ਤੇ ਉਹ ਨੈਕਸਸ ਫਿਰ ਆਪਣੇ ਚੰਮ ਦੀਆਂ ਚਲਾਉਂਦਾ ਆ। ਤੇ ਉਹੀ ਸੱਤਾ 'ਚ ਬੈਠੇ ਨੇ, ਉਹੀ ਜਿਹੜੇ ਇਸ ਸਿਸਟਮ ਨੂੰ, ਮਸ਼ੀਨਰੀ ਨੂੰ ਚਲਾਉਂਦੇ ਉਹੀ ਨੇ, ਗੁੰਡੇ ਨੇ ਤੇ ਤਸਕਰ ਨੇ, ਤੇ ਫਿਰ ਸਮਾਜ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਂਦੇ ਨੇ। ਤੇ ਮਰ ਕੌਣ ਰਿਹਾ? ਮਰ ਉਹ ਬੰਦਾ ਰਿਹਾ, ਆਮ ਬੰਦਾ ਮਰ ਰਿਹਾ ਜਿਹਦੀ ਕਿਤੇ ਕੋਈ ਸੁਣਵਾਈ ਨਹੀਂ, ਜਿਹਦੀ ਪਹਿਲਾਂ ਵੀ ਕਿਤੇ ਕੋਈ ਸੁਣਵਾਈ ਨਹੀਂ। ਪਿੰਡਾਂ ਦੇ ਪਿੰਡ, ਮੈਂ ਇੱਕ ਖਬਰ, ਜੇ ਤੁਸੀਂ ਇੱਕ ਦੇਖੋ ਖਬਰ, ਪਰਸੋਂ ਚੌਥੀ ਇੱਕ ਖਬਰ ਲੱਗੀ ਅੰਮ੍ਰਿਤਸਰ ਜ਼ਿਲ੍ਹੇ ਦੀ। ਉਸ ਖਬਰ ਦੇ ਵਿੱਚ ਇੱਕ ਪਿੰਡ ਦੇ ਵਿੱਚ ਰਾਸ਼ਨ ਵੰਡ ਸਮਾਗਮ ਕੀਤਾ ਗਿਆ। ਉਸ ਪਿੰਡ ਦੇ ਵਿੱਚ 150 ਔਰਤਾਂ ਜਿਹੜੀਆਂ ਨੇ, ਉਸ ਵਿਧਵਾਵਾਂ ਜਿਹੜੀਆਂ ਨੇ, ਉਹ ਆਈਆਂ ਰਾਸ਼ਨ ਲੈਣ, ਜਿਹਦੇ ਵਿੱਚੋਂ 100 ਔਰਤਾਂ ਉਹ ਸੀ ਜਿਹੜੀਆਂ ਸਿਰਫ ਇਸ ਕਰਕੇ ਵਿਧਵਾ ਬਣੀਆਂ ਕਿ ਉਹਨਾਂ ਦੇ ਜਿਹੜੇ ਘਰ ਵਾਲੇ ਸੀ ਉਹ ਨਸ਼ੇ ਦੀ ਭੇਟ ਚੜ੍ਹ ਗਏ। ਇੱਕ ਛੋਟੀ ਫਿਗਰ ਨੇ ਵੀ ਇੱਕ ਪਿੰਡ ਦੇ ਵਿੱਚੋਂ 100 ਔਰਤਾਂ ਉਹ ਨੇ ਜਿਨ੍ਹਾਂ ਦੇ ਘਰ ਵਾਲੇ ਨਸ਼ਾ ਕਰ ਕਰ ਮਰ ਗਏ। ਤੇ ਇਹ ਕੌਣ ਮਰ ਰਿਹਾ? ਮੁੜ ਕੇ ਫਿਰ ਇਹ ਸਿਆਸੀ ਲੋਕ ਜਿਹੜੇ ਨੇ, ਇਹ ਜਾਂ ਜਿਹੜੀਆਂ ਅਖੌਤੀ ਸਮਾਜ ਸੇਵੀ ਸੰਸਥਾਵਾਂ ਨੇ, ਮੰਦਰਾਂ 'ਚ, ਗੁਰਦੁਆਰਿਆਂ 'ਚ, ਹੋਰ ਧਾਰਮਿਕ ਥਾਵਾਂ ਤੇ ਰਾਸ਼ਨ ਵੰਡ ਪ੍ਰੋਗਰਾਮ ਕਰਾਉਂਦੀਆਂ ਨੇ। ਅਦਾਲਤਾਂ ਦੀ ਚਿੰਤਾ ਵਾਜਬ ਆ, ਹੇਠਲੇ ਪੱਧਰ ਤੇ ਲੋਕਾਂ ਦੇ ਵੀ ਚਿੰਤਾ ਵਾਜਬ ਆ, ਲੋਕ ਵੀ ਰੌਲਾ ਪਾਉਂਦੇ ਨੇ, ਅਦਾਲਤਾਂ ਵੀ ਰੌਲਾ ਪਾਉਂਦੀਆਂ ਨੇ, ਪਰ ਸਿਆਣਿਆਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ, ਤੇ ਸਾਡਾ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਇਹ ਓਨੀ ਦੇਰ ਤੱਕ ਪਰਨਾਲਾ ਨਹੀਂ ਮਤਲਬ ਬਦਲ ਹੋਣਾ ਜਿੰਨੀ ਦੇਰ ਤੱਕ ਲੋਕ ਜਾਗਰੂਕ ਹੋ ਕੇ ਇਹਨਾਂ ਨੂੰ ਗੁਲਾਮੀ ਤੋਂ ਨਹੀਂ ਫੜਨਗੇ।
ਬਿਲਕੁਲ ਜੀ। ਅਰੁਣਦੀਪ ਜੀ, ਹੋਰ ਵੀ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਹੁਣ ਵਕਤ ਹੈ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ।